ਅੱਜ ਬਾਈ ਜੀ ਦੇਖ ਸਕਦੇ ਆ ਉਨੱਤੀ ਤਰੀਕ ਹੋ ਗਈ ਆ ਤੇ ਹਰੀਕੇ ਵਾਲੇ ਹੈਡ ਤੇ ਭਾਊ ਜੀ ਖੜੇ ਆ ਤੇ ਮਾਝੇ ਦੀ ਸ਼ੁਰੂਆਤ ਹੋ ਜਾਂਦੀ ਆ ਹਰੀਕੇ ਹੈਡ ਤੋਂ। ਤੇ ਜਿਹੜੀ ਪਾਣੀ ਦੀ ਸਥਿਤੀ ਆ ਬਾਈ ਜੀ, ਬਹੁਤ ਤੇਜ਼ ਪਾਣੀ ਚੱਲ ਰਿਹਾ। ਤੇ ਜਿਹੜਾ ਇਹ ਮਖੂ ਵਾਲੀ ਸਾਈਡ ਤੇ ਜਿਹੜੇ ਦਰ ਆ ਬਾਈ ਜੀ ਛੱਡੇ ਹੋਏ ਆ, ਤੇ ਐ ਸਾਈਡ ਤੇ ਜਿਹੜਾ ਆਪਣੇ ਹਰੀਕੇ ਵਾਲੀ ਸਾਈਡ ਤੇ ਉਹ ਦਰ ਬਾਈ ਜੀ ਬੰਦ ਆ। ਕਿੰਨੇ ਦਰ ਬੰਦ ਆ ਭਲਾ? ਚਾਰ ਪੰਜ ਬੰਦ ਆ ਨਾ? ਹੈ ਪੰਜ ਦਾ ਪੰਜ ਤੇ ਪੰਜ ਦਰ ਬੰਦ ਆ ਜੀ। ਤੇ ਇੱਧਰ ਬਾਈ ਜੀ ਸਭਰਾਵਾਂ ਵਾਲੇ ਤੇ ਸਾਡੇ ਭਾ ਮਾਲਵਾ ਏਰੀਆ, ਕਿਹੜੀ ਜਗ੍ਹਾ? ਜੀਰੇ ਤੋਂ, ਜੀਰੇ ਵਾਲੇ ਭਾਊ ਉਹ ਵੀ ਪਹੁੰਚਿਆ। ਭਾਊ ਜੀ ਸੇਵਾ ਕਰਨ ਪਹੁੰਚਿਆ। ਉੱਥੇ ਵੀ ਦੇਖ ਜਿਹੜੀ ਨੋਜ ਨੂੰ ਢਾਹ ਲੱਗੀ, ਉੱਥੇ ਵੀਰ ਸੇਵਾ ਕਰਦੇ ਸੀ, ਪਰ ਮਨ ਖਲੋਂਦਾ ਨਹੀਂ ਜਦੋਂ ਉੱਥੇ ਪਾਣੀ ਦੀ ਮਾਰ ਵੇਖੀਏ ਨਾ, ਇੰਨਾ ਪਾਣੀ ਦੀ ਸਪੀਡ ਦੇਖੀਏ ਤੇ ਭਾਊ ਜੀ ਮਨ ਡਰਦਾ। ਤੇ ਉਹੀ ਵੇਖ ਕੇ ਮੈਨੂੰ ਲੱਗਦਾ ਭਾ ਇੱਥੇ ਆਏ ਆ ਵੀ ਉੱਥੇ ਜਾ ਕੇ ਦੇਖੀਏ ਵੀ ਉੱਥੋਂ ਦੀ ਸਥਿਤੀ ਕੀ ਆ। ਇੱਧਰ ਚੇਅਰਮੈਨ ਸਾਹਿਬ ਦੇ ਭਰਾ ਕੁਲਦੀਪ ਸਿੰਘ, ਉਹ ਵੀ ਇੱਧਰ ਵੀਰ ਸਾਡੇ। ਪਿੰਡ ਕਿਹੜਾ ਦੱਸਿਆ ਸੀ? ਪਿੰਡ ਬੁੱਟਰ ਪਿੰਡ ਤੋਂ ਭਰਾ। ਇੱਧਰ ਮੈਂਬਰ ਸਾਹਿਬ ਤੇ ਚੇਅਰਮੈਨ ਸਾਹਿਬ ਉਹ ਵੀ ਜਾਇਜ਼ਾ ਲੈ ਰਹੇ ਆ ਜੀ ਪਲ ਪਲ ਦਾ। ਤਾਂ ਇੱਧਰ ਹਰ ਇੱਕ ਵੀਰ ਵੇਖੋ ਕਰਾਂ ਜੋਦੇ ਹਰ ਇੱਕ ਆਪਣੀ ਕੀ ਆਂਦੇ ਬਾਬੇ ਉਹਨਾਂ ਦੀ ਵੀ। ਤੇ ਵੀਰ ਸਾਡੇ, ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ।
ਅਸੀਂ ਆਏ ਅੱਗੋਂ, ਸਾਡਾ ਜ਼ਿਲ੍ਹਾ ਫਿਰੋਜ਼ਪੁਰ, ਰੁਗੜੇ ਵਾਲੇ ਤੋਂ ਆਏ ਹਾਂ।
ਹਾਂਜੀ।
ਤੇ ਕੀ ਵੀਡੀਓ ਬਣਾ ਰਹੇ ਜੀ?
ਹਾਂਜੀ ਹਾਂਜੀ ਵੀਡੀਓ।
ਅੱਛਾ, ਕਿਵੇਂ ਮਤਲਬ ਕਿੰਨਾ ਚੱਲ ਰਿਹਾ ਪਾਣੀ ਤੁਸੀਂ?
ਪਾਣੀ ਬਹੁਤ ਚੱਲ ਰਿਹਾ ਜੀ, ਪਾਣੀ ਅਠਾਸੀ ਵਾਲੇ ਵੀ ਜਿੰਨਾ ਆਇਆ ਸੀ ਨਾ।
ਨਹੀਂ, ਹੁਣ ਮਤਲਬ ਕਿੰਨੇ ਤੇ ਚੱਲ ਰਿਹਾ?
ਹੁਣ ਤਿੰਨ ਲੱਖ ਦੇ ਉੱਪਰ ਹੀ ਹੋ ਗਿਆ ਜੀ, ਤਿੰਨ ਲੱਖ ਤੇ ਕੋਈ ਵੱਧ ਹੀ ਆ, ਘੱਟ ਨਹੀਂ।
ਬੰਨ ਬੁੰਨ ਤਸੱਲੀ ਕੋਈ ਸੁਭਾਅ ਨਾਲ
ਬੰਨ ਉਹ ਢਾਹ ਲੱਗੀ ਹੋਈ ਆ ਸਭਰਾਵਾਂ ਵਾਲੀ ਸਾਈਡ ਤੇ ਵੀ।
ਅੱਛਾ ਜੀ।
ਇਹ ਪਾਣੀ ਮੁਸ਼ਕਲ ਆ ਜੀ, ਅਜੇ ਪਾਣੀ ਪਿੱਛੇ ਬਹੁਤ ਆ ਰਿਹਾ ਵੀਰ ਜੀ।
ਇਹ ਸਾਡੇ ਸਰਪੰਚ ਸਾਹਿਬ ਜੈਮਲ ਵਾਲੇ ਤੋਂ, ਮੈਂ ਰੁਗੜੇ ਵਾਲੇ ਤੋਂ ਸਰਪੰਚ ਹਾਂ।
ਹਾਂਜੀ, ਆ ਸਰਪੰਚ ਸਾਹਿਬ ਜੈਮਲ ਵਾਲੇ ਤੋਂ ਵੀਰ, ਰੂੜੀ ਵਾਲੇ ਤੋਂ ਵੀਰ, ਹਾਂਜੀ ਰੁਕਣੇ ਵਾਲਾ।
ਰੁਗਣੇ ਵਾਲਾ, ਰੁਗਣੇ ਵਾਲਾ ਜੀ, ਰੁਗਣੇ ਵਾਲਾ, ਰੁਗਣੇ ਵਾਲਾ,
ਤੇ ਵੀਰ ਸੰਗਤ ਵੇਖੋ ਵਿੱਚ ਬੈਠੀ ਆ, ਸਾਰੇ ਭਰਾ ਤੇ ਹਰ ਇੱਕ ਪਿੰਡ ਕੇ ਜ਼ਿਲ੍ਹਾ ਇਹ ਕਿਹੜਾ ਪੈਂਦਾ?
ਜ਼ਿਲ੍ਹਾ ਫਿਰੋਜ਼ਪੁਰ, ਫਿਰੋਜ਼ਪੁਰ ਆ ਜੀ।
ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ ਜੀ। ਤੇ ਵੀਰ ਪੁੱਛਦੇ ਆ ਪਾਣੀ ਦੀ ਸਥਿਤੀ ਬਾਰੇ ਜੀ। ਜਿਉਂਦੇ ਵਸਦੇ ਰਹੋ। ਆ ਵੀ ਤੁਹਾਡੇ ਪਿੰਡਾਂ ਦੇ ਹੀ ਆ, ਜੀਰੇ ਏਰੀਏ ਦੇ, ਤੇ ਇਹ ਵੀ ਭਾ ਜੀਰੇ ਏਰੀਏ ਦੇ। ਤੇ ਇੱਧਰ ਸਾਰੇ ਵੀਰ ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ। ਜਾਇਜ਼ਾ ਲੈ ਰਹੇ ਜੀ ਅੱਜ?
ਆਹੋ ਜੀ, ਅਸੀਂ ਇੱਥੇ ਸੇਵਾ ਕਰਦੇ ਕਰਦੇ ਇਹ ਚਲੋ ਇੱਥੇ ਵੇਖ ਆਈਏ।
ਨਹੀਂ, ਉੱਥੋਂ ਦੀ ਐਂ ਲੱਗਦਾ ਜਿਵੇਂ ਜਦੋਂ ਉੱਥੇ ਪਾਣੀ ਦੀ ਸਪੀਡ ਚੈੱਕ ਕਰੀਦੀ ਹੈ ਨਾ, ਉਦੋਂ ਦਿਲ ਵੀ ਡਰਦਾ ਕਿ ਨਹੀਂ?
ਆਹੋ, ਅਸੀਂ ਕਿਹਾ ਚਲੋ ਵੇਖ ਕਿੰਨੇ ਕੁ ਦਰ ਚੁੱਕੇ ਹੋਏ ਆ?
ਹਾਂ, ਕਿੰਨੇ ਚੁੱਕੇ ਆ? ਪੰਜ।
ਹਿਸਾਬ ਨਾਲ ਕੋਈ ਸੱਤ ਅੱਠ ਦਰ ਚੁੱਕੇ ਆ।
ਹਾਂਜੀ, ਤੇ ਪੰਜ ਬੰਦ ਆ ਨਾ?
ਆ ਬੰਦ ਨਹੀਂ ਜ਼ਿਆਦੇ ਆ ਬੰਦ।
ਪੰਜ- ਨਹੀਂ, ਪੰਜ ਵਾ।
ਉਧਰੋਂ ਬੰਦ ਆ, ਉਧਰਲੇ ਉਧਰਲੀ ਸਾਈਡ ਵੀ ਬੰਦ ਆ।
ਉਧਰ ਵੀ ਬੰਦ ਆ?
ਉਧਰ ਵੀ ਬੰਦ।
ਅੱਛਾ, ਉਧਰੋਂ ਵੀ ਬੰਦ ਆ ਜੀ।
ਉਧਰੋਂ ਬੰਦ ਆ।
ਠੀਕ ਆ ਜੀ। ਤੇ ਚੇਅਰਮੈਨ ਸਾਹਿਬ ਜਾਇਜ਼ਾ ਲੈ ਕੇ ਆਇਆ ਜੀ, ਦੱਸ ਰਿਹਾ ਸੱਤ ਅੱਠ ਦਰ ਜਿਹੜੇ ਚੁੱਕੇ ਆ। ਤੇ ਇੱਧਰ ਸਾਡੇ ਭਰਾ ਸਾਰੇ ਵੀਰ ਦੇਖ ਰਹੇ ਆ। ਭਾਊ ਜੀ, ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਤਾਂ ਕੰਮ ਬਹੁਤ ਖਤਰਨਾਕ ਲੱਗਣ ਦਿਆ ਜੀ।
ਖਤਰੇ ਵਾਲਾ ਜੀ?
ਪੂਰਾ ਜੀ।
ਬਿਲਕੁਲ ਜੀ, ਬਿਲਕੁਲ।
ਪਾਣੀ ਵੇਖੋ, ਦੂਰ ਦੂਰ ਤੱਕ ਪਾਣੀ ਪਾਣੀ ਦਿਸਦਾ।
ਪਾਣੀ ਪਾਣੀ ਦਿਸਦਾ। ਵਾਹਿਗੁਰੂ ਮਿਹਰ ਕਰੇ ਹਨਾ।
ਸਹੀ ਗੱਲ, ਮਹਾਰਾਜ ਸੱਤ ਦੇ ਮਿਹਰ ਭਰਿਆ ਹੱਥ ਰੱਖੇ।
ਬਿਲਕੁਲ ਜੀ, ਬਿਲਕੁਲ। ਜਿਉਂਦੇ ਰਹੋ ਭਰਾ। ਠੀਕ ਆ ਵੀਰੇ।
ਧੰਨਵਾਦ ਜੀ,
ਧੰਨਵਾਦ ਜੀ, ਧੰਨਵਾਦ ਜੀ। ਇਹ ਵੀਰ ਆਪਣੀਆਂ ਵੀਡੀਓ ਦੇਖਦੇ ਵੀ ਆ ਤੇ ਸ਼ੇਅਰ ਵੀ ਕਰਦੇ ਜੇ।
ਕਰੀਆਂ ਕਰੀਆਂ।
ਇਹ ਆਪਣੇ ਸਬਸਕ੍ਰਾਈਬਰ ਆ।
ਹਾਂਜੀ ਹਾਂਜੀ।
ਆਪਣੇ ਫੋਲੋਵਰ ਆ ਜੇ ਭਰਾ ਵਾ। ਠੀਕ ਆ ਬਾਬਿਓ, ਜਿਉਂਦੇ ਵਸਦੇ ਰਹੋ। ਤੇ ਇਧਰ ਬਾਈ ਜੀ ਸਾਡਾ ਸੇਵਕ ਭਰਾ ਮੈਂਬਰ ਸਾਹਿਬ ਵੀ ਪਹੁੰਚਿਆ, ਕੁਲਦੀਪ ਸਿੰਘ, ਸਾਰੇ ਭਰਾ ਸਾਰੇ ਜਣੇ ਜਾਇਜ਼ਾ ਲੈ ਰਿਹਾ। ਤੇ ਵੀਡੀਓ ਬਾਈ ਜੀ ਸ਼ੇਅਰ ਆਜੂ ਆਜੂ, ਵੀਡੀਓ ਸ਼ੇਅਰ ਜ਼ਰੂਰ ਕਰੋ ਵੱਧ ਤੋਂ ਵੱਧ, ਹਰ ਇੱਕ ਵੀਰ ਤੱਕ ਜਾਵੇ, ਪਤਾ ਲੱਗੇ ਜਿਹੜਾ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਆ ਬਾਈ ਜੀ, ਪਤਾ ਲੱਗੇ ਸਥਿਤੀ ਕੀ ਆ।
ਆ ਰਿਹਾ ਜੀ।
ਤੇ ਜਿਉਂਦੇ ਵਸਦੇ ਰਹੋ ਮੇਰੇ ਭਰਾਓ, ਕਰੋ ਜੀ।
ਰੰਧਾਵਾ ਸਾਹਿਬ, ਉੱਥੇ ਉਰਲੇ ਬੰਨੇ ਪਾਣੀ ਸਿੰਮਣ ਦੇ, ਉਹ ਜਾ ਕੇ ਬਣਾਓ ਵੀਡੀਓ।